ਇਹ ਨੰਬਰ ਹੈ ਮਨਿੰਦਰ ਸਿੰਘ ਖੰਨੇ ਤੋਂ, ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ, ਤਿੰਨ ਸੌ ਤੀਹ ਨੰਬਰ। ਸਾਹਿਲ ਜੀਤ ਕੌਰ, ਤਾੜੀਆਂ ਜ਼ੋਰ ਦੇ ਨਾਲ। ਨੰਬਰ ਸਮਰਾਲੇ ਦੀ ਵੀ ਜਾਗੀ ਬਈ ਕਿਸਮਤ। ਪੰਜ ਸੌ ਚੁਰੰਜਾ ਹੈ ਕੋਈ ਪੰਜ ਸੌ ਚੁਰੰਜਾ ਵਾਲਾ? ਨੰਬਰ ਕਵਿਤਾ ਚਾਰ ਸੌ ਬਵੰਜਾ ਨੰਬਰ। ਇੱਕ ਵਾਰੀ ਤਾੜੀਆਂ ਮਾਰ ਦਿਓ ਫਿਰ ਭੈਣ ਜੀ ਉਹਨਾਂ ਦੇ ਨਾਂ ਦੇ ਉੱਤੇ। ਤੁਸੀਂ ਖਰੀਦਣੇ ਹੀ ਸੀਗੇ ਇਹ ਤਾਂ। ਜਿਵੇਂ ਦੱਤਾ ਸਾਹਿਬ ਦੇ ਲਈ ਇੰਨੀਆਂ ਕੁ ਤਾੜੀਆਂ ਮਾਰਦੇ ਫੇਰ ਜਿਹੜਾ ਹੈ ਕੋਈ ਨਹੀਂ, ਫੈਸਟੀਵਲ ਬਥੇਰੇ ਆਉਣੇ ਨੇ। ਹੋ ਸਕਦਾ ਦੱਤਾ ਸਾਹਿਬ ਕਹਿਣ ਵੀ ਆਪਾਂ ਦੀਵਾਲੀ ਤੇ ਵੀ ਕੋਈ ਐਸਾ ਕਰ ਲਈਏ ਚਮਤਕਾਰ। ਲਓ ਜੀ।
ਸ਼ਿਆਮ ਸਿਲਕ ਸਟੋਰ ਸਮਰਾਲਾ ਦੇ ਵੱਲੋਂ ਰੱਖੜੀ ਮਹਾ ਬੰਪਰ ਸੇਲ ਦੇ ਵਿੱਚ ਹਰ ਖਰੀਦ ਤੇ ਇੱਕ ਕੂਪਨ ਦਾ ਇਨਾਮ ਕੱਢਣ ਦਾ ਭਰੋਸਾ ਆਪਣੇ ਗ੍ਰਾਹਕਾਂ ਨੂੰ ਦਿੱਤਾ ਗਿਆ ਸੀ, ਜਿਸ ਤਹਿਤ ਪੰਦਰਾਂ ਅਗਸਤ ਨੂੰ ਸ਼ਿਆਮ ਸਿਲਕ ਸਟੋਰ ਉੱਤੇ ਪਬਲਿਕ ਦੀ ਹਾਜ਼ਰੀ ਦੇ ਵਿੱਚ ਲੱਕੀ ਕੂਪਨ ਦੇ ਇਨਾਮ ਕੱਢੇ ਗਏ। ਸ਼ਿਆਮ ਸਿਲਕ ਸਟੋਰ ਵੱਲੋਂ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਵੀ ਕੀਤਾ ਗਿਆ। ਮੁੱਖ ਮਹਿਮਾਨ ਤੌਰ ਤੇ ਪੰਜਾਬੀ ਫਿਲਮ ਅਦਾਕਾਰਾ ਅਤੇ ਗਾਇਕਾ ਅਮਰ ਨੂਰੀ ਵੀ ਪਹੁੰਚੇ ਹੋਏ ਸਨ। ਉਹਨਾਂ ਵੱਲੋਂ ਇਨਾਮ ਕੱਢੇ ਗਏ। ਇਸ ਸੰਬੰਧੀ ਅਮਰ ਨੂਰੀ ਨੇ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੀਆਂ ਵਧਾਈਆਂ ਦਿੱਤੀਆਂ। ਗੱਲਬਾਤ ਕਰਦੇ ਅਮਰ ਨੂਰੀ ਨੇ ਕਿਹਾ ਕਿ ਪੰਜਾਬੀ ਫਿਲਮਾਂ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਹਰ ਟਾਈਮ ਜੁੜੇ ਰਹਿਣਾ ਚਾਹੀਦਾ ਹੈ। ਦੁਕਾਨ ਦੇ ਮਾਲਕ ਹੈਪੀ ਦੱਤਾ ਨੇ ਗੱਲਬਾਤ ਕਰਦੇ ਕਿਹਾ ਕਿ ਆਉਣ ਵਾਲੇ ਤਿਉਹਾਰ ਦੀਵਾਲੀ, ਕਰਵਾ ਚੌਥ ਦੇ ਤਿਉਹਾਰਾਂ ਤੇ ਵੀ ਇਨਾਮ ਦੀ ਕੂਪਨ ਸਕੀਮ ਰੱਖੀ ਜਾਵੇਗੀ। ਇਨਾਮ ਪ੍ਰਾਪਤ ਕਰ ਚੁੱਕੇ ਗ੍ਰਾਹਕਾਂ ਦੇ ਵੱਲੋਂ ਸ਼ਾਮ ਸਿਲਕ ਸਟੋਰ ਦੇ ਮਾਲਕ ਹੈਪੀ ਦੱਤਾ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ।
ਬਹੁਤ ਵਧੀਆ ਲੱਗਿਆ, ਲੋਕਾਂ ਦਾ ਉਤਸ਼ਾਹ ਦੇਖ ਕੇ ਅੱਛਾ ਲੱਗਿਆ, ਕਿਉਂਕਿ ਕਾਫੀ ਦੂਰੋਂ ਦੂਰੋਂ ਲੋਕ ਆਏ ਹੋਏ ਨੇ। ਔਰ ਮੈਂ ਤਾਂ ਜਦੋਂ ਕੂਪਨ ਕੱਢ ਰਹੀ ਸੀ, ਦੇਖਿਆ ਗੋਬਿੰਦਗੜ੍ਹ ਤੋਂ, ਮੋਹਾਲੀ ਤੋਂ, ਖਰੜ ਤੋਂ, ਸਮਰਾਲੇ ਦੇ ਵਿੱਚ ਇਹ ਅ, ਸ਼ਿਆਮ ਸਿਲਕ ਸਟੋਰ ਹੈਗਾ ਹੈ। ਤੇ ਤੁਸੀਂ ਦੇਖੋ ਵੀ ਜਿਹੜੇ ਇਹਨਾਂ ਦੇ ਕਸਟਮਰ ਨੇ, ਕਿੰਨੀ ਕਿੰਨੀ ਦੂਰੋਂ ਆ ਰਹੇ ਨੇ, ਮੋਹਾਲੀ ਤੋਂ, ਖਰੜ ਤੋਂ, ਗੋਬਿੰਦਗੜ੍ਹ, ਖੰਨਾ ਤੇ ਇੱਧਰ ਨਾਲ ਦੇ ਪਿੰਡਾਂ ਤੋਂ। ਅ, ਬ- ਬਹੁਤ ਵਧੀਆ ਲੱਗਿਆ। ਤੇ ਜਿਨ੍ਹਾਂ ਦਾ ਇਨਾਮ ਨਿਕਲਿਆ ਹੈ, ਜਿਨ੍ਹਾਂ ਨੂੰ ਵਧੀਆ ਵਧੀਆ ਸਾਰੇ ਇਨਾਮ ਨਿਕਲੇ ਨੇ, ਅੱਛਾ ਲੱਗਿਆ। ਕੁਝ ਗੈਰ ਹਾਜ਼ਰ ਵੀ ਸੀਗੇ, ਕੁਝ ਲੇਟ ਹੋ ਗਏ ਨੇ, ਪਰ ਬਹੁਤ ਵਧੀਆ ਲੱਗਿਆ। ਇਦਾਂ ਦੇ ਫੰਕਸ਼ਨ ਜਦੋਂ ਹੁੰਦੇ ਨੇ, ਅਹ ਚੰਗਾ ਲੱਗਦਾ, ਲੋਕਾਂ 'ਚ ਉਤਸ਼ਾਹ ਵੀ ਪੈਂਦਾ ਜ਼ਿਆਦਾ ਔਰ ਚੰਗਾ ਵੀ ਲੱਗਦਾ। ਇੱਕ ਫੰਕਸ਼ਨ ਜਿਵੇਂ ਇਹਨਾਂ ਨੇ, ਸਾਹਿਲ ਦੱਤਾ ਨੇ ਹੋਰਾਂ ਨੇ ਕਰਵਾਇਆ ਇਹ ਫੰਕਸ਼ਨ, ਇਹਦੇ ਨਾਲ ਤਾਲਮੇਲ ਬਣਿਆ ਰਹਿੰਦਾ, ਲੋਕਾਂ ਦੇ ਨਾਲ ਵਧੀਆ ਤਾਲਮੇਲ ਬਣਿਆ ਰਹਿੰਦਾ ਹੈ।
ਮੈਡਮ, ਅੱਜ ਪੰਦਰਾਂ ਅਗਸਤ ਵੀ ਹੈ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ?
ਪੰਦਰਾਂ ਅਗਸਤ ਤਾਂ ਸਾਡੀ ਆਜ਼ਾਦੀ, ਸਾਨ- ਸਾਡੇ ਜਿੰਨੇ ਵੀ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਜਿਨ੍ਹਾਂ ਕਰਕੇ ਸਾਨੂੰ ਆਜ਼ਾਦੀ ਮਿਲੀ ਆ, ਜਿਨ੍ਹਾਂ ਕਰਕੇ ਅਸੀਂ ਆਜ਼ਾਦ ਹੋਏ ਆ, ਉਹਨਾਂ ਸਾਰੇ ਸ਼ਹੀਦਾਂ ਨੂੰ ਸਾਡਾ ਸਲੂਟ ਆ। ਸ਼ਹੀਦ ਆਜ਼ਮ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ, ਹੋਰ ਜਿੰਨੇ ਵੀ ਨੌਜਵਾਨ, ਜਿੰਨੇ ਵੀ ਸਾਡੇ ਫੌਜ ਦੇ ਵਿੱਚ ਨੇ, ਜਿੰਨੇ ਵੀ ਸ਼ਹੀਦ ਹੋਏ ਨੇ, ਸਾਰਿਆਂ ਨੂੰ ਸਲੂਟ ਆ। ਉਹਨਾਂ ਕਰਕੇ ਸਾਨੂੰ ਸ਼ਹੀਦੀ, ਉਹਨਾਂ ਦੀ ਸ਼ਹੀਦੀ ਕਰਕੇ ਸਾਨੂੰ ਇਹ ਆਜ਼ਾਦੀ ਮਿਲੀ ਆ। ਸਾਰਿਆਂ ਨੂੰ ਪੰਦਰਾਂ ਅਗਸਤ ਦੀਆਂ ਬਹੁਤ ਸਾਰੀਆਂ ਮੁਬਾਰਕਾਂ।
ਮੈਮ, ਸੀਐਮ ਸਾਹਿਬ ਖੁਦ ਵੀ ਤੁਹਾਡੇ ਨਾਲ ਕਾਫੀ ਉਹ ਲਗਾ ਰਿਹਾ। ਪੰਜਾਬੀ ਜਿਹੜਾ ਸਿਨੇਮਾ, ਉਹਨੂੰ ਪ੍ਰਫੁੱਲਤ ਕਰਨ ਲਈ ਕੀ ਕਹਿਣਾ ਚਾਹੁੰਦੇ ਹੋ? ਕਿਵੇਂ ਪੰਜਾਬ 'ਚ ਫਿਲਮਾਂ ਨੂੰ ਅਹ, ਜ਼ਿਆਦਾ ਸ਼ੂਟਿੰਗ ਹੋਵੇ, ਕਿਵੇਂ?
ਦੇਖਦੇ ਹਾਂ, ਫੋਰਨ ਵਗੈਰਾ ਸ਼ੂਟਿੰਗ ਹੁੰਦੀ ਹੈ, ਪੰਜਾਬ 'ਚ ਹੋਣੀ ਚਾਹੀਦੀ?
ਨਹੀਂ, ਪੰਜਾਬ 'ਚ ਬਹੁਤ ਸਾਰੀਆਂ ਫਿਲਮਾਂ ਬਣ ਰਹੀਆਂ ਨੇ, ਬਹੁਤ। ਮੈਂ ਕਿਹਾ ਫਿਲਮਾਂ ਤਾਂ ਹੁਣ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੈ, ਕਿੰਨੇ ਸੌ ਹਜ਼ਾਰਾਂ ਦੇ ਹਿਸਾਬ ਨਾਲ ਤਾਂ ਫਿਲਮਾਂ ਬਣ ਰਹੀਆਂ ਨੇ ਪੰਜਾਬ 'ਚ। ਪੰਜਾਬ 'ਚ ਹੀ ਸ਼ੂਟ ਹੋ ਰਹੀਆਂ ਨੇ ਸਾਰੇ ਪਾਸੇ। ਉਹ ਦੇਖਣਾ ਪੈਂਦਾ ਕਿ ਅਹ, ਜਿਹੜੀ ਸਟੋਰੀ ਆ, ਉਹਦੇ ਵਿੱਚ ਕਰੈਕਟਰ ਨੇ, ਉਹ ਕਿੱਥੋਂ ਦੀ ਆ, ਕਿੱਥੇ ਸੂਟ ਕਰਦੀ ਆ ਨਾ, ਵੀ ਕਿੱਥੇ ਜਾ ਕੇ ਸ਼ੂਟਿੰਗ ਹੋਏਗੀ ਉਹਦੀ, ਉਹਦੇ ਹਿਸਾਬ ਨਾਲ ਸ਼ੂਟਿੰਗ ਰੱਖੀ ਜਾਂਦੀ ਆ। ਉਹ ਏਰੀਆ ਦੇਖ ਕੇ, ਲੋਕੇਸ਼ਨ ਦੇਖ ਕੇ, ਜੋ ਉਹਨੂੰ ਸੂਟ ਕਰਦੀ ਆ, ਜਿਹੜੀ ਵੀ ਫਿਲਮ ਦੀ ਸਟੋਰੀ ਆ ਜਾਂ ਕਰੈਕਟਰ ਆ ਜਾਂ ਕਿੱਥੋਂ ਦੇ ਕਰੈਕਟਰ ਨੇ। ਕਈ ਵਾਰੀ ਸਾਨੂੰ ਰਾਜਸਥਾਨ ਦੇ ਵਿੱਚ ਜਾ ਕੇ ਸ਼ੂਟ ਕਰਨਾ ਪੈਂਦਾ, ਕਿਉਂਕਿ ਰੇਗਿਸਤਾਨ ਦੇ ਵਿੱਚ ਲੋਕੇਸ਼ਨ ਹੁੰਦੀ ਜਿਹੜੀ, ਉੱਥੇ ਫਿਲਮਾਉਣਾ ਹੁੰਦਾ ਸਾਰਾ। ਤੇ ਕਈ ਫਿਲਮਾਂ ਬਾਹਰ ਦੀਆਂ ਹੁੰਦੀਆਂ ਨੇ ਸਟੋਰੀਜ਼, ਜਿਵੇਂ ਕੈਨੇਡਾ, ਅਮਰੀਕਾ ਜਾਂ ਇੰਗਲੈਂਡ ਦੇ ਵਿੱਚ ਆ ਕੇ ਫਿਲਮਾਈ ਦੀਆਂ ਨੇ, ਤੇ ਉੱਥੇ ਸਬਸਿਡੀ ਵੀ ਇਹਨਾਂ ਨੂੰ ਕਾਫੀ ਮਿਲ ਜਾਂਦੀ ਆ, ਤਾਂ ਵੀ ਕਈ ਲੋਕ ਉੱਥੇ ਜਾ ਕੇ ਸ਼ੂਟ ਕਰਦੇ ਨੇ। ਤੇ ਕੁਝ ਕਹਾਣੀਆਂ ਇਦਾਂ ਦੀਆਂ ਹੁੰਦੀਆਂ ਨੇ ਕਿ ਅੱਧੀ ਫਿਲਮ ਉੱਥੇ ਸ਼ੂਟ ਹੁੰਦੀ ਆ, ਅੱਧੀ ਇੱਥੇ। ਹਾਂ, ਪਰ ਜਿਹੜੀ ਸਾਡੀ ਪੰਜਾਬ ਦੀ ਮਿੱਟੀ 'ਚ, ਪੰਜਾਬ ਦੀ ਧਰਤੀ ਤੇ ਜੋ ਇੱਥੋਂ ਦੇ ਖੇਤ ਖਲਿਆਣ, ਸਾਡਾ ਪੰਜਾਬ ਦਾ ਜੋ ਹੈਗਾ ਹੈ, ਉੱਥੇ ਜਦੋਂ ਸ਼ੂਟ ਹੁੰਦੀ ਆ ਫਿਲਮ, ਉਹ ਵੱਖਰਾ ਹੀ ਰ- ਰੰਗ ਹੁੰਦਾ। ਜਦੋਂ ਅਸੀਂ ਪਰਦੇ ਦੇ ਉੱਤੇ ਆਪਣੇ ਪੰਜਾਬ ਨੂੰ, ਆਪਣੇ ਪੰਜਾਬ ਦੀਆਂ ਸ਼ਹਿਰ ਦੀਆਂ ਗਲੀਆਂ, ਮਹੱਲੇ, ਪਿੰਡ, ਖੇਤ ਉਹ ਦੇਖਦੇ ਆ ਤਾਂ ਉਹ ਵਧੀਆ ਲੱਗਦਾ। ਜਿਹੜੇ ਬਾਹਰ ਲੋਕੀ ਬੈਠੇ ਨੇ ਬਾਹਰਲੇ ਦੇਸ਼ਾਂ ਦੇ ਵਿੱਚ, ਉਹਨਾਂ ਨੂੰ ਵੀ ਫਿਲਮਾਂ ਦੇ ਵਿੱਚੋਂ ਰਾਹੀਂ ਦੇਖ ਕੇ ਜਿਹੜਾ ਪੰਜਾਬ ਦਾ ਮਾਹੌਲ ਆ ਜਾਂ ਪੰਜਾਬ ਦੀ ਧਰਤੀ ਨੂੰ ਦੇਖ ਕੇ ਉਹਨਾਂ ਨੂੰ ਵੀ ਖੁਸ਼ੀ ਮਿਲਦੀ ਹੈ ਫਿਰ।
ਤੁਸੀਂ ਕਾਫੀ ਲੰਬੇ ਸਮੇਂ ਤੋਂ ਫਿਲਮ ਨਾਲ ਜੁੜੇ ਹੋ, ਅਹ ਸਰੋਤਿਆਂ ਦੀ ਡਿਮਾਂਡ ਵੀ ਆ ਵੀ ਤੁਹਾਨੂੰ ਫੇਰ ਦੁਬਾਰਾ ਜਿਹੜਾ ਦੇਖਦੇ, ਹਮੇਸ਼ਾ ਦੇਖਦੇ ਰਹਿਣ। ਇਹ ਕਿਵੇਂ ਦੇਖਦੇ ਹੋ, ਹੁਣ ਕੋਈ ਨਵਾਂ ਲੇਟੈਸਟ ਆ ਰਿਹਾ?
ਹਾਂਜੀ, ਫਿਲਮਾਂ ਤਾਂ ਰਿਲੀਜ਼ ਹੋਈ ਜਾ ਰਹੀਆਂ ਨੇ, ਬੜਾ ਅੱਛਾ ਹੁੰਗਾਰਾ ਮਿਲਦਾ। ਹੁਣ ਸਰਬਾਲਾ ਜੀ ਫਿਲਮ ਮੇਰੀ ਰਿਲੀਜ਼ ਹੋਈ ਸੀਗੀ ਤੇ ਉਹ ਕਿੰਨੇ ਹਫ਼ਤੇ ਕੱਢ ਗਈ ਆ, ਲੋਕਾਂ ਨੇ ਬੜਾ ਪਿਆਰ ਦਿੱਤਾ ਹੈ। ਐਮੀ ਵਿਰਕ, ਗਿੱਪੀ ਗਰੇਵਾਲ, ਨਿਮਰਤ ਖਹਿਰਾ ਤੇ ਸਰਗੁਣ ਮਹਿਤਾ ਦੇ ਨਾਲ ਮੇਰਾ ਸੀਗਾ ਜਿਹੜਾ ਰੋਲ, ਬਹੁਤ ਵਧੀਆ, ਬਹੁਤ ਸਰਾਹਿਆ ਲੋਕਾਂ ਨੇ, ਚੰਗਾ ਲੱਗਦਾ ਹੈ। ਪੁਰਾਤਨ ਸਮੇਂ ਦੀ ਕਹਾਣੀ ਸੀਗੀ, ਪੁਰਾਣਾ ਪੰਜਾਬ ਕਿੱਦਾਂ ਦਾ ਸੀਗਾ, ਉਸ ਵੇਲਿਆਂ ਦੀ ਕਹਾਣੀ ਸੀ, ਉਦਾਂ ਦਾ ਪਹਿਰਾਵਾ ਸੀਗਾ। ਸੋ ਕੱਚੇ ਘਰਾਂ ਦੇ ਵਿੱਚ ਸ਼ੂਟ ਹੋਈ ਸੀਗੀ ਫਿਲਮ ਉਹ, ਬਹੁਤ ਸੋਹਣਾ ਲੱਗਿਆ ਮੈਨੂੰ ਉਹ ਸ਼ੂਟ ਕਰਕੇ ਵੀ, ਤੇ ਲੋਕਾਂ ਨੇ ਜਦੋਂ ਮੇਰੇ ਕੰਮ ਨੂੰ ਐਪਰੀਸ਼ੀਏਟ ਕੀਤਾ ਤਾਂ ਮੈਨੂੰ ਬਹੁਤ ਚੰਗਾ ਲੱਗਿਆ। ਹੋਰ ਵੀ ਮੈਂ ਹੁਣ ਪੰਜ ਸਤੰਬਰ ਨੂੰ ਹੁਣ ਫੇਰ ਮੇਰੀ ਅਗਲੀ ਫਿਲਮ ਦੂਜਾ ਰੱਬ, ਉਹਦਾ ਸ਼ੂਟ ਸ਼ੁਰੂ ਹੋਣ ਜਾ ਰਿਹਾ ਹੈ, ਤੇ ਉਹ ਵੀ ਫਿਲਮ ਬਹੁਤ ਅੱਛੀ ਆ, ਬਹੁਤ ਵਧੀਆ ਫਿਲਮ ਬਣਨ ਜਾ ਰਹੀ ਆ, ਵੀ ਅੱਛੀ ਸਟੋਰੀ ਆ।
ਸਰੋਤਿਆਂ ਨੂੰ ਕੀ ਕਹਿਣਾ?
ਸਰੋਤੇ ਬਹੁਤ ਸਿਆਣੇ ਆ ਜੀ ਅੱਜ ਕੱਲ ਦੇ ਸਰੋਤੇ। ਅਸੀਂ ਤਾਂ ਆਪਣੇ ਸਰੋਤਿਆਂ ਕੋਲੋਂ ਸਿੱਖੀਦਾ ਬਹੁਤ ਕੁਝ ਜਾ ਕੇ, ਜਦੋਂ ਵੀ ਕਿਸੇ ਸ਼ੋਅ ਤੇ ਜਾਈਦਾ ਹੈ ਜਾਂ ਕੋਈ ਵੀ ਮੇਲਾ ਹੁੰਦਾ ਹੈ ਜਾਂ ਫਿਲਮ ਦਾ ਸ਼ੂਟ ਹੁੰਦਾ, ਕੋਈ ਵੀ ਸਾਡੇ ਫੈਨ, ਸਾਡੇ ਪਿਆਰੇ ਸਾਨੂੰ ਮਿਲਦੇ ਆ, ਬੜੀਆਂ ਸੋਹਣੀਆਂ ਸਾਨੂੰ ਉਹ ਕਈ ਸੁਝਾਅ ਦਿੰਦੇ ਨੇ। ਅਸੀਂ ਉਹ ਸੁਝਾਅ ਮੰਨ ਕੇ ਅੱਗੇ ਆਪਣੀ ਲਾਈਫ ਦੇ ਵਿੱਚ ਲੈ ਕੇ ਤੁਰਦੇ ਆ, ਆਪਣੀਆਂ ਫਿਲਮਾਂ ਦੇ ਵਿੱਚ, ਆਪਣੇ ਗਾਣਿਆਂ ਦੇ ਵਿੱਚ। ਬਾਕੀ ਬਸ ਮੈਂ ਇਹੀ ਕਵਾਂਗੀ, ਇੱਕ ਸਿੰਗਰ ਹੋਣ ਦੇ ਨਾਤੇ, ਇੱਕ ਐਕਟਰਸ ਹੋਣ ਦੇ ਨਾਤੇ, ਪੰਜਾਬੀ ਦੇ ਵਿੱਚ ਅਸੀਂ ਜੰਮੇ ਪਲੇ ਆ, ਪੰਜਾਬ ਦੇ ਵਿੱਚ, ਪੰਜਾਬੀ ਸਾਡੀ ਮਾਂ ਬੋਲੀ ਆ ਔਰ ਉਹਦੇ ਨਾਤੇ ਹੀ ਮੈਂ ਕਹਿਣਾ ਚਾਹਾਂਗੀ ਕਿ ਤੁਸੀਂ ਚਾਹੇ ਇਸ ਦੇਸ਼ ਦੇ ਵਿੱਚ ਬੈਠੇ ਹੋ, ਆਪਣੀ ਜਨਮ ਭੂਮੀ ਜਿਹੜੀ ਤੁਹਾਡੀ ਹੈਗੀ ਹੈ, ਮਿੱਟੀ ਹੈ ਪੰਜਾਬ ਦੀ, ਇੱਥੇ ਬੈਠੇ ਹੋ, ਚਾਹੇ ਤੁਸੀਂ ਕਿਸੇ ਹੋਰ ਬਾਹਰਲੇ ਸੂਬੇ 'ਚ ਬੈਠੇ ਹੋ, ਚਾਹੇ ਬਾਹਰਲੀ ਕੰਟਰੀ 'ਚ ਬੈਠੇ ਹੋ, ਆਪਣੇ ਬੱਚਿਆਂ ਨੂੰ ਹਮੇਸ਼ਾ ਪੰਜਾਬੀਅਤ ਨਾਲ, ਪੰਜਾਬੀ ਕਲਚਰ, ਪੰਜਾਬੀ ਪਹਿਰਾਵਾ, ਪੰਜਾਬੀ ਸਾਹਿਤ ਨਾਲ ਔਰ ਪੰਜਾਬੀ ਇਤਿਹਾਸ ਨਾਲ ਜ਼ਰੂਰ ਜੋੜ ਕੇ ਰੱਖਿਆ ਕਰੋ। ਬਸ ਇਹੀ ਹਮੇਸ਼ਾ ਮੇਰੀ ਬੇਨਤੀ ਆ। ਚੰਗਾ ਸੋਹਣਾ ਸੁਚੱਜਾ ਸੁਣੋ, ਚੰਗਾ ਸੰਗੀਤ ਸੁਣੋ ਸੁਰੀਲਾ ਔਰ ਜਿਹਦੇ ਸ਼ਬਦ ਚੰਗੇ ਹੋਣ ਔਰ ਚੰਗੀਆਂ ਫਿਲਮਾਂ ਦੇਖੋ ਜਿਹਦੇ ਵਿੱਚ ਸਾਡੇ ਪੰਜਾਬ ਨੂੰ ਚੜ੍ਹਦੀ ਕਲਾ 'ਚ ਦਿਖਾਇਆ ਜਾਂਦਾ ਹੈ, ਸਾਡੀ ਪੰਜਾਬੀ ਮਾਂ ਬੋਲੀ ਨੂੰ ਉੱਤੇ ਚੁੱਕਿਆ ਜਾਂਦਾ ਹੈ। ਉੱਦਾਂ ਦੀਆਂ ਫਿਲਮਾਂ ਨੂੰ ਦੇਖਿਆ ਕਰੋ ਜ਼ਰੂਰ।
ਰਾਜਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ? ਸ਼ਾਮ ਸਿਲਕ ਸਟੋਰ ਅੱਜ ਪਹੁੰਚੇ ਹੋ ਤੇ।
ਦੇਖੋ, ਸ਼ਾਮ ਸਿਲਕ ਸਟੋਰ ਜਿਹੜਾ ਹੈ ਸਮਰਾਲੇ ਦਾ ਹੈ, ਇਸ ਵਕਤ ਦਾ ਜਿਵੇਂ ਕਹਿੰਦੇ ਨੇ ਟੌਪ ਕਲਾਸ ਸਟੋਰ ਹੈ ਅ, ਸ਼ਾਮ ਸਿਲਕ ਸਟੋਰ। ਤੇ ਰਹੀ ਗੱਲ ਅ, ਹੈਪੀ ਦੱਤੇ ਹੋਣਾਂ ਦੀ ਜਾਂ ਸਾਹਿਲ ਦੱਤੇ ਹੋਣਾਂ ਦੀ, ਇਹ ਮਿਲਣਸਾਰ ਬੰਦੇ ਬਹੁਤ ਨੇ ਤੇ ਅੱਜ ਸਮਰਾਲੇ ਦੇ ਇਤਿਹਾਸ ਦੇ ਵਿੱਚ, ਸਮਰਾਲੇ ਦੀ ਹਿਸਟਰੀ ਦੇ ਵਿੱਚ ਸੱਚੀ ਉਹ ਕਮਾਲ ਦੀ ਗੱਲ ਹੋਈ ਆ। ਮੈਂ ਮਤਲਬ ਇੱਥੇ ਪੰਜਾਹ ਸਾਲ ਮੇਰੀ ਏਜ ਹੈਗੀ ਆ, ਮੈਂ ਨਹੀਂ ਕਦੇ ਦੇਖਿਆ ਕਿ ਇਸ ਤਰ੍ਹਾਂ ਦਾ ਕੋਈ ਇਵੈਂਟ ਹੋਇਆ ਹੋਵੇ ਹੁਣ ਤੱਕ। ਕਦੇ ਵੀ ਕਿਸੇ ਵੀ ਦੁਕਾਨ ਵਾਲੇ ਨੇ ਇਸ ਤਰ੍ਹਾਂ ਦਾ ਕੋਈ ਇਵੈਂਟ ਨਹੀਂ ਕੀਤਾ। ਅੱਜ ਇਹਨਾਂ ਨੇ ਦਿਲ ਖਿੱਚ ਕੇ, ਮਤਲਬ ਐ ਪੂਰੇ ਖੁੱਲੇ ਦਿਲ ਦੇ ਨਾਲ ਜਿਹੜਾ ਹੈਗਾ ਵਾ ਪ੍ਰਾਈਜ਼ ਦਿੱਤੇ, ਰੈਫਰੀਜਰੇਟਰ ਦਿੱਤਾ ਹੈ ਬੌਂਦਲੀ ਦੀ ਅ, ਸਾਡੇ ਇੱਕ ਸਤਿਕਾਰਯੋਗ ਭੈਣ ਜੀ ਨੇ, ਉਹਨਾਂ ਨੂੰ ਰੈਫਰੀਜਰੇਟਰ ਨਿਕਲਿਆ। ਔਰ ਮੈਡਮ ਅਮਰ ਨੂਰੀ ਜਿਹੜੇ ਬਹੁਤ ਅੱਛੇ ਫਨਕਾਰ ਨੇ, ਅਦਾਕਾਰ ਨੇ, ਉਹ ਆਏ ਤੇ ਸਭ ਦੇ ਜਿਹੜਾ ਹੈ ਹਾਜ਼ਰੀ ਦੇ ਵਿੱਚ ਇਹ ਸਾਰਾ ਕੁਝ ਕੀਤਾ। ਤੇ ਮੇਰੇ ਵੱਲੋਂ ਜਿਹੜਾ ਹੈ ਇਸ ਪਹਿਲ ਕਦਮੀ ਦੇ ਲਈ ਹੈਪੀ ਦੱਤਾ ਜੀ ਨੂੰ ਔਰ ਬੇਟੇ ਸਾਹਿਲ ਦੱਤਾ ਨੂੰ, ਸ਼ਿਆਮ ਸਿਲਕ ਸਟੋਰ ਦੇ ਸਾਰੇ ਜਿੰਨੇ ਵੀ ਮੁਲਾਜ਼ਮ ਇੱਥੇ ਕੰਮ ਕਰਦੇ ਨੇ, ਜਿੰਨੇ ਵੀ, ਕਿਉਂਕਿ ਸਮਰਾਲੇ ਤੋਂ ਨੇ, ਉਹਨਾਂ ਸਾਰਿਆਂ ਨੂੰ ਜਿਹੜਾ ਹੈ ਇਸ ਨਵੇਂ ਇਵੈਂਟ ਦੇ ਲਈ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਜਿਹੜਾ ਹੈ ਅ, ਖਾਟੂ ਸ਼ਾਮ ਮਹਾਰਾਜ ਚੜ੍ਹਦੀ ਕਲਾ ਬਖਸ਼ਣ। Thank you.
ਹਾਂਜੀ, ਆਪਣਾ ਨਾਮ ਦੱਸਿਓ ਜੀ, ਕੀ ਨਾਮ ਆ, ਕਿਹੜੀ ਜਗ੍ਹਾ ਤੋਂ ਆ?
ਮੇਰਾ ਨਾਮ ਜੀ ਮਨਜੀਤ ਕੌਰ, ਪਿੰਡ ਮੇਰਾ ਬੌਂਦਲੀ ਹੈ ਜੀ। ਸ਼ਾਮ ਸਿਲਕ ਸਟੋਰ ਤੇ ਜੀ ਇਹਨਾਂ ਨੇ ਕੱਪੜਿਆਂ ਤੇ ਰੱਖੜੀ ਬੰਪਰ ਦੇ ਅਸੀਂ ਲਾਈ ਹੋਈ ਸੀਗੀ, ਕੂਪਨ ਦਿੰਦੇ ਸੀਗੇ ਜੀ। ਹਾਂਜੀ, ਅਸੀਂ ਰੱਖੜੀਆਂ ਤੋਂ ਪਹਿਲਾਂ ਗਿਆਰਾਂ ਹਜ਼ਾਰ ਦੀ ਸ਼ਾਪਿੰਗ ਕੀਤੀ, ਸਾਨੂੰ ਦੋ ਕੂਪਨ ਪ੍ਰਾਪਤ ਹੋਏ ਸੀਗੇ, ਜਿਨ੍ਹਾਂ ਵਿੱਚੋਂ ਮੇਰਾ ਪਹਿਲਾ ਇਨਾਮ
ਫਰਿੱਜ।
ਫਰਿੱਜ ਨਿਕਲੀ ਹੈ ਜੀ, ਹਾਂਜੀ। ਇਸੇ ਕਰਕੇ ਮੈਂ ਫਰਿੱਜ ਲਾ ਕੇ ਬਹੁਤ ਖੁਸ਼ ਹਾਂ ਜੀ, ਹਾਂਜੀ।
ਕੱਪੜਿਆਂ ਦੀ ਗੱਲ ਕਰੀਏ, ਕੱਪੜਿਆਂ ਦੀ ਵੈਰਾਈਟੀ ਕਿਵੇਂ ਲੱਗੀ, ਰੇਟ ਵਗੈਰਾ ਕਿੱਦਾਂ?
ਹਾਂਜੀ, ਕੱਪੜੇ ਜੀ ਬਹੁਤ ਵਧੀਆ ਸੀ, ਕੱਪੜੇ ਦਾ ਰੇਟ ਵੀ ਬਹੁਤ ਵਧੀਆ ਸੀਗਾ। ਮੈਂ ਤਾਂ ਸਭ ਨੂੰ ਇਹੀ ਸੁਨੇਹਾ ਦਿੰਦੀ ਆ ਵੀ ਸ਼ਾਮ ਸਿਲਕ ਸਟੋਰ ਤੇ ਆਓ ਤੇ ਆਪਣੇ ਵਧੀਆ ਵਧੀਆ ਕੱਪੜੇ ਲੈ ਕੇ ਜਾਓ ਜੀ।
ਸਮਰਾਲੇ ਦੀ ਗੱਲ ਕਰੀਏ ਤਾਂ ਸਮਰਾਲੇ ਵਿੱਚ ਇਹ ਪਹਿਲੀ ਦੁਕਾਨ ਹੈ ਜਿਹੜੀ ਇਸ ਤਰ੍ਹਾਂ ਦੀ।
ਹਾਂਜੀ, ਪਹਿਲੀ ਦੁਕਾਨ, ਹਾਂਜੀ, ਸਮਰਾਲੇ ਵਿੱਚ ਇਹ ਅੱਜ ਅੱਜ ਤੋਂ ਪਹਿਲੀ ਦੁਕਾਨ ਆ ਜੀ, ਇਹ ਤੋਂ ਇਨਾਮ ਨਿਕਲ ਰਹੇ ਨੇ ਜੀ, ਹਾਂਜੀ, ਕੱਪੜੇ ਸ਼ਾਪਿੰਗ ਕਰਨ ਤੇ, ਹਾਂਜੀ।
ਹਾਂਜੀ, ਨਾਮ ਦੱਸੋ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਕਵਿਤਾ, ਗੋਬਿੰਦਗੜ੍ਹ ਤੋਂ ਆਏ ਹਾਂ, ਸੁਵਿਧਾ ਮਾਰਟ।
ਤੇ ਇਨਾਮ ਨਿਕਲਿਆ ਤੁਹਾਡਾ ਸੈਕੰਡ ਸ਼ਾਮ ਸਿਲਕ ਸਟੋਰ ਤੇ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਆਇਆ?
Thank you, thank you. ਮੈਂ ਨਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਮੈਨੂੰ ਇਹ ਸੂਟ ਬਹੁਤ ਪਸੰਦ ਆਏ। ਬਹੁਤ ਵਧੀਆ ਨਾਲ ਡੀਲਿੰਗ ਹੈ। ਪੂਰੇ ਸਾਰੇ ਆਓ, ਵੱਧ ਤੋਂ ਵੱਧ ਸੇਲ ਕਰਾਓ। ਮੇਰੇ ਭਰਾ ਦਾ ਸ਼ੋਰੂਮ ਹੈ, ਵੱਧ ਤੋਂ ਵੱਧ ਖੁਸ਼ੀਆਂ ਪਾ ਕੇ ਜਾਊਂਗੀ।
ਜਿਵੇਂ ਤੁਹਾਨੂੰ ਨਾਮ ਨਿਕਲਿਆ, ਤੁਹਾਨੂੰ ਲੱਗਦਾ ਸੀ ਵੀ ਤੁਹਾਡਾ ਨਾਮ ਨਿਕਲੂਗਾ ਜਿਹੜਾ ਹੈਗਾ?
ਨਹੀਂ, ਮੈਨੂੰ ਤਾਂ ਸਰਪ੍ਰਾਈਜ਼ ਸੀ ਅੱਜ।
ਤੇ ਹੁਣ ਉਹਨਾਂ ਨੇ ਤੁਹਾਨੂੰ ਫੋਨ ਕਰਕੇ ਬੁਲਾਇਆ?
ਸਰਪ੍ਰਾਈਜ਼। ਹਾਂਜੀ, ਇਹਨਾਂ ਨੇ ਮੈਨੂੰ ਕਾਲ ਕੀਤਾ, ਮੈਂ ਕਿਹਾ ਮੈਨੂੰ ਪਤਾ ਹੀ ਨਹੀਂ ਸੀ ਅੱਜ ਇਨਾਮ ਹੈ। ਫਿਰ ਵੀ ਇਹਨਾਂ ਦੇ ਐਨ ਇਮਾਨਦਾਰੀ ਨੇ ਮੈਨੂੰ ਫੋਨ ਕੀਤਾ।
ਬਾਕੀ ਕਸਟਮਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਮਰਾਲੇ ਦੇ?
ਮੈਂ ਕਹਿੰਦੀ ਹਾਂ ਤੁਸੀਂ ਆਓ, ਵੱਧ ਤੋਂ ਵੱਧ ਵਿਜ਼ਿਟ ਕਰੋ, ਤੁਹਾਨੂੰ ਬਹੁਤ ਅੱਛਾ ਲੱਗੂਗਾ। ਬਹੁਤ ਅੱਛਾ ਰਿਸਪੌਂਸ ਹੈ, ਬਹੁਤ ਵਧੀਆ ਨੇਚਰ ਹੈ। ਮੇਨ ਪੈਸੇ ਦੀ ਗੱਲ ਨਹੀਂ, ਨੇਚਰ ਤੇ ਹੈ ਡਿਪੈਂਡ ਕਿ ਕਿਵੇਂ ਦੇ ਬੰਦੇ ਨਾਲ ਤੁਸੀਂ ਡੀਲ ਕਰ ਰਹੇ ਹੋ।
ਬਹੁਤ ਧੰਨਵਾਦ, ਸ਼ੁਕਰੀਆ। ਤੁਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਇਹ ਦੱਸਣ ਦਾ ਮੌਕਾ ਮਿਲਿਆ ਵੀ ਸ਼ਾਮ ਸਿਲਕ ਸਟੋਰ ਅੱਠ ਜੂਨ ਨੂੰ ਸਮਰਾਲੇ ਦੇ ਵਿੱਚ ਓਪਨਿੰਗ ਕੀਤੀ ਸੀ, ਜਿਹਦੇ ਵਿੱਚ ਸਮਰਾਲੇ ਦੇ ਲੋਕਾਂ ਨੇ, ਆਲੇ ਦੁਆਲੇ ਦੇ ਪਿੰਡਾਂ ਦੇ ਔਰ ਆਲੇ ਦੁਆਲੇ ਦੇ ਏਰੀਏ ਨੇ ਬਹੁਤ ਭਰਪੂਰ ਹੁੰਗਾਰਾ ਦਿੱਤਾ, ਬਹੁਤ ਸਹਿਯੋਗ ਦਿੱਤਾ। ਅਸੀਂ ਇੱਕ ਜੁਲਾਈ ਤੋਂ ਰਾਖੀ ਮਹਾ ਬੰਪਰ ਸੇਲ ਮੇਲਾ ਚਲਾਇਆ ਸੀ, ਜਿਹਦੇ ਵਿੱਚ ਪੰਜ ਹਜ਼ਾਰ ਦੀ ਪਰਚੇਜ ਦੇ ਕੂਪਨ ਸੀਗਾ, ਜਿਹਦੇ ਵਿੱਚ ਕਈ ਤਰ੍ਹਾਂ ਦੇ ਇਨਾਮ ਸੀਗੇ। ਜਿਨ੍ਹਾਂ ਦੇ ਕੋਲ ਬੜਾ ਇਨਾਮ ਫ੍ਰਿਜ ਸੀਗਾ, ਦੂਸਰਾ ਨਾਮ ਐਲ ਈ ਡੀ ਸੀ ਜੀ, ਤੀਜਾ ਮਿਕਸਰ ਗ੍ਰਾਈਂਡਰ ਸੀ, ਡਿਨਰ ਸੈੱਟ ਸੀ, ਹੋਰ ਚਾਰ ਸੌ ਸੱਤਰ ਆਈਟਮਾਂ ਛੋਟੀਆਂ ਸੀ। ਜਿਹਦੇ ਬੰਦੇ ਕੋਲ ਵੀ ਕੂਪਨ ਸੀ, ਹਰੇਕ ਨੂੰ ਇਨਾਮ ਦਿੱਤਾ ਗਿਆ। ਜਿਹੜਾ ਸਾਡਾ ਜੀ ਰੈਫਰੀਜਰੇਟਰ ਹੈ, ਸਾਡੇ ਮਾਤਾ ਜੀ ਬੌਂਦਲੀ ਤੋਂ ਸੀ, ਉਹਨਾਂ ਨੂੰ ਰੈਫਰੀਜਰੇਟਰ ਸੀ ਮਿਲਿਆ ਜੀ। ਜਿਹੜਾ ਕੂਪਨ ਵੀ ਸੀ, ਅਸੀਂ ਇਹਨਾਂ ਨੂੰ ਇਹ ਧੱਕੇ ਨਾਲ ਦਿੱਤਾ ਸੀ ਜੀ ਕੂਪਨ ਵੀ।
ਜੇ ਗੱਲ ਕਰੀਏ ਸਿਲਕ ਸਟੋਰ ਦੀ ਤਾਂ ਕੀ ਖਾਸ ਆ ਜਿਹੜਾ ਸਮਰਾਲੇ 'ਚ ਤੁਸੀਂ ਲੈ ਕੇ ਆਏ ਹੋ ਬਾਕੀ ਸ਼ਹਿਰਾਂ ਨਾਲੋਂ?
ਦੇਖੋ ਜੀ, ਅਸੀਂ ਸਮਰਾਲੇ ਦੇ ਵਿੱਚ ਜਿੰਨੀ ਵੀ ਵੈਰਾਈਟੀ ਲੈ ਕੇ ਆਏ ਆ, ਸ਼ਹਿਰ ਤੋਂ ਸਾਰੀ ਹਟ ਕੇ ਲੈ ਕੇ ਆਏ ਆ, ਕਿਉਂਕਿ ਜਿਹੜਾ ਪਹਿਲਾਂ ਸਮਰਾਲੇ ਦਾ ਲੋਕਲ ਕਸਟਮਰ ਸੀ, ਸਾਰਾ ਖੰਨਾ, ਗੋਬਿੰਦਗੜ੍ਹ ਤੇ ਲੁਧਿਆਣਾ ਜਾਂਦਾ ਸੀਗਾ। ਜ- ਕਮ ਸੇ ਕਮ ਉਸ ਦਿਨ ਤੋਂ ਸਾਡੇ ਕੋਲ ਲੋਕਲ ਕਸਟਮਰ ਆ ਕੇ ਆਇਆ, ਕਹਿ ਰਹੇ ਵੀ ਤੁਸੀਂ ਸ- ਬਾਜ਼ਾਰ ਨੂੰ ਸਾਰੇ ਵੱਖ ਹੋ ਔਰ ਅਸੀਂ ਐਕਸ- ਵਧੀਆ ਐਕਸਟਰਾ ਆਰਡੀਨਰੀ ਚੀਜ਼ਾਂ ਵੇਚ ਰਹੇ ਹਾਂ। ਇਹ ਸਾਡੇ ਆਂਟੀ ਜੀ ਜਿਨ੍ਹਾਂ ਨੂੰ ਬੌਂਦਲੀ ਤੋਂ ਫ੍ਰਿਜ ਮਿਲਿਆ। ਆਂਟੀ ਜੀ, ਤੁਸੀਂ ਦੱਸੋ ਵੀ ਤੁਸੀਂ ਸਾਡੇ ਸ਼ਾਮ ਸਿਲਕ ਦੇ ਜਿਸ ਟਾਈਮ ਕੱਪੜੇ ਤੇ ਤੁਹਾਨੂੰ ਸਾਡਾ ਸਟਾਫ, ਸਾਡੀ ਡੀਲਿੰਗ, ਸਾਡੀ ਵੈਰਾਈਟੀ ਕਿਸ ਤਰ੍ਹਾਂ ਲੱਗੀ?
ਬਹੁਤ ਵਧੀਆ ਜੀ, ਸਟਾਫ ਦਾ ਸੁਭਾਅ ਵੀ ਬਹੁਤ ਵਧੀਆ ਜੀ। ਹਾਂਜੀ, ਕੋਈ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਜੀ ਹੈਗੀ ਜੇ ਕੱਪੜਾ ਵੀ ਮਾੜਾ ਹੋਵੇ ਨਾ ਜੀ। ਬਹੁਤ ਜ਼ਿਆਦਾ ਵਧੀਆ ਜੀ, ਮੈਨੂੰ ਸ਼ਾਪਿੰਗ ਕਰਕੇ ਬਹੁਤ ਵਧੀਆ ਲੱਗਿਆ ਜੀ।
ਜਿਹੜਾ ਤੁਹਾਨੂੰ ਅਸੀਂ ਸ਼- ਸ- ਕਿਹਾ ਸੀ, ਤੁਹਾਨੂੰ ਜੋ ਅਸੀਂ ਕਿਹਾ ਸੀ ਤੁਹਾਨੂੰ ਕਿ- ਕਰਕੇ ਦਿਖਾਇਆ ਜੀ ਤੁਹਾਨੂੰ? ਤੁਹਾਨੂੰ ਜੋ ਕੂਪਨ ਮਿਲੇ ਸੀ, ਤੁਹਾਨੂੰ ਉਹਦੇ ਵਿੱਚ ਇਨਾਮ ਮਿਲਿਆ ਜੀ?
ਹਾਂਜੀ ਹਾਂਜੀ ਹਾਂਜੀ
ਕੀ ਨਿਕਲਿਆ ਤੁਹਾਨੂੰ ਅੱਜ ਜੀ?
ਹਾਂਜੀ ਹਾਂਜੀ, ਫਰਿੱਜ ਨਿਕਲਿਆ ਜੀ ਪਹਿਲਾ ਨਾਮ।
ਔਰ ਫ੍ਰਿਜ ਤੁਹਾਨੂੰ ਮਿਲ ਗਿਆ ਜੀ?
ਹਾਂਜੀ।
ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਤੁਹਾਡੀ ਇਦਾਂ ਹੀ ਸਿਹਤ ਤੰਦਰੁਸਤੀ ਰੱਖੇ, ਦਿਨ ਰਾਤ ਚੌਗੁਣੀ ਤਰੱਕੀ ਕਰੋ, ਸਾਡੇ ਕੋਲ ਇਸ ਤਰ੍ਹਾਂ ਹੀ ਆਉਂਦੇ ਰਹੋ। ਮਿਹਰਬਾਨੀ, ਧੰਨਵਾਦ।
ਲਈ ਬੰਪਰ ਸਮਾਪਤ ਕੀਤਾ, ਗਾਹਾਂ ਹੋਰ ਵੀ ਫੈਸਟੀਵਲ ਆ ਰਹੇ ਨੇ, ਕੀ ਇਦਾਂ ਹੀ ਕੰਟੀਨਿਊ ਰਹੂਗਾ?
ਹਾਂਜੀ ਸਰ,
ਦੀਵਾਲੀ ਆ ਰਹੀ ਹੈ, ਕਰਵਾ ਚੌਥ ਆ ਰਿਹਾ।
ਬਿਲਕੁਲ ਭਾਰਦਵਾਜ ਸਾਹਿਬ, ਅੱਗੇ ਦਾ ਜਿਹੜਾ ਹੋਰ ਆ ਰਿਹਾ ਜੀ, ਸਾਡੀ ਸਕੀਮ ਆ ਰਹੀ ਆ, ਉਹ ਸਮਰਾਲੇ ਵਾਸ ਸ਼ਹਿਰ ਵਾਸੀਆਂ ਵਾਸਤੇ ਬਹੁਤ ਹੀ ਖੁਸ਼ਖਬਰੀ ਔਰ ਬਹੁਤ ਹੀ ਦਿਲਮਈ ਸਕੀਮ ਹੋਊਗੀ, ਜਿਹਦੇ ਵਿੱਚ ਲੋਕਾਂ ਨੂੰ ਬਹੁਤ ਹੀ ਭਰਪੂਰ ਫਾਇਦਾ ਮਿਲੂਗਾ ਔਰ ਹੁੰਮ ਹੁਮਾ ਕੇ ਲੋਕ ਉੱਪਰ ਹੋਰ ਵੀ ਲੈਣਗੇ।